ਰਾਹਤ ਸਮੱਗਰੀ ਲੈ ਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਪਿੰਡ ਮੁੱਠਿਆਂਵਾਲੀ ਦੇ ਨਜ਼ਦੀਕ ਪਹੁੰਚੇ ਨੇ। ਇਹ ਧੁੱਸੀ ਬੰਨ੍ਹ ਹੈ। ਮੰਤਰੀ ਸਾਹਿਬ, ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਭਰਾ ਆ ਤੇ ਬਿਪਤਾ ਦਾ ਸਮਾਂ ਆ। ਅਸੀਂ ਕੋਈ ਇਹ ਨਹੀਂ ਵੀ ਬੜਾ ਵੱਡਾ ਅਹਿਸਾਨ ਆ, ਕੋਈ ਅਹਿਸਾਨ ਨਹੀਂਗਾ। ਬਾਬੇ ਨਾਨਕ ਦੀ ਮਿਹਰ ਆ, ਬਾਬੇ ਨਾਨਕ ਦੀ ਮਿਹਰ ਨਾਲ ਹੀ ਸਾਰਾ ਕੁਝ ਹੋਣ ਡਿਆ। ਜਿਹੜਾ ਆ ਸਾਡਾ ਭਰਾ ਆ ਮਨਜੀਤ ਸਿੰਘ, ਇਹ ਕਰਿਆਨੇ ਦਾ ਸੌਦਾ ਕਿੱਟਾਂ ਲੈ ਕੇ ਆਇਆ। ਅਸਲ ਲੰਗਰ ਹੀ ਇਹੋ ਆ। ਕਈ ਲੋਕ ਬੈਰੀਅਰ ਲਾ ਲਾ ਕੇ ਤੇ ਸਪੀਡ ਬ੍ਰੇਕਰ ਲਾ ਲਾ, ਲੱਕੜਾਂ ਲਾ ਲਾ, ਧੱਕੇ ਨਾਲ ਡੱਕ ਡੱਕ ਕੇ ਲੰਗਰ ਖਵਾਉਂਦੇ ਆ। ਉਹ ਲੰਗਰ ਨਾਲੋਂ ਆਹ ਲੰਗਰ ਵਧੀਆ ਵਾ, ਕਿਉਂਕਿ ਇਹਨਾਂ ਲੋਕਾਂ ਨੂੰ ਅੱਜ ਲੋੜ ਹੈ। ਉਹ ਤੇ ਰੱਜਿਆਂ ਨੂੰ ਰਜਾਈ ਜਾਓ, ਕਈ ਥਾਈਂ ਅੱਧੇ ਅੱਧੇ ਕਿਲੋਮੀਟਰ ਤੇ ਲੋਕਾਂ ਲੰਗਰ ਲਾਏ ਹੁੰਦੇ।
ਮਜ਼ਦੂਰ ਵਰਗ ਦਾ ਵੀ ਕੰਮ ਬੰਦ ਹੋ ਚੁੱਕਾ ਹੈ। ਲਾਗਲੇ ਲਾਗਲੇ ਜਿੰਨੇ ਪਿੰਡ ਹੈ, ਇੱਥੋਂ ਦੇ ਮਜ਼ਦੂਰ ਵਰਗ ਦਾ ਕੰਮ ਬੰਦ ਹੋ ਚੁੱਕਾ ਹੈ। ਪਰ ਜਦੋਂ ਰਾਹਤ ਸਮੱਗਰੀ ਲੈਣ ਮਜ਼ਦੂਰ ਵਰਗ ਆਉਂਦਾ ਹੈ, ਉਹਨਾਂ ਦੇ ਨਾਲ ਕਿਸਾਨਾਂ ਵੱਲੋਂ ਦੁਰਵਿਵਹਾਰ ਕੀਤਾ ਜਾਂਦਾ ਹੈ, ਉਹਨਾਂ ਨੂੰ ਬੁਰਾ ਭਲਾ ਬੋਲਿਆ ਜਾਂਦਾ ਹੈ। ਉਸ ਬਾਰੇ ਕੀ ਕਹੋਗੇ?
ਨਹੀਂ, ਕਿਸੇ ਨਾਲ ਨਹੀਂ ਬੁਰਾ ਬੋਲਣ ਦੇ। ਹੁਣ ਇਹਨਾਂ ਕਿਹਾ 150 ਬੋਰੀ ਚਾਹੀਦੀ ਆ।
ਸਾਡੇ ਕੋਲ ਪਿਛਲੇ ਬੰਨ੍ਹ ਤੇ ਇਹ ਹੋਇਆ।
ਗੱਲ ਸੁਣ ਲਓ, ਜਿੰਨਾ ਚਿਰ ਤੇ ਹੁੰਦਾ ਮੈਂ ਮੌਕੇ ਤੇ, ਮੈਂ ਤਾਂ ਨਹੀਂ ਕਿਸੇ ਨਾਲ ਵੀ ਕੋਈ ਵਿਤਕਰਾ ਹੋਣ ਦਿੰਦਾ ਤੇ ਨਾ ਕਿਸੇ ਨੂੰ ਕੋਈ ਧੱਕਾ ਹੀ ਮਾਰਦਾ ਮੇਰੇ ਸਾਹਮਣੇ। ਹੁਣ ਇਹਨਾਂ ਰਾਮ ਸਿੰਘ ਵਾਲਿਆਂ ਨੇ ਆਖਿਆ ਵੀ 150 ਬੋਰੀ ਸਾਨੂੰ ਚਾਹੀਦੀ ਆ, ਇਹਨਾਂ ਨੂੰ ਆਖਿਆ ਖੋਲ੍ਹੋ ਡਾਲਾ ਤੇ 150 ਬੋਰੀ ਲਾਹ ਲਓ। ਇਹ ਕਿਸਾਨ ਭਰਾਵਾਂ ਦੀ ਫਸਲ ਤਬਾਹ ਹੋ ਗਈ, ਬਰਬਾਦ ਹੋ ਗਈ, ਤੇ ਜਿਹੜੇ ਐਸਜੀਪੀਸੀ ਆ ਉਹਨਾਂ ਦੇ ਵੀ ਕੰਮ ਬੰਦ ਹੋ ਗਏ ਆ। ਇਹਨਾਂ ਪਿੰਡਾਂ 'ਚ ਉਹਨਾਂ ਨੂੰ ਕਿਹੜੀ ਵਿਚਾਰਿਆਂ ਨੂੰ ਦਿਹਾੜੀ ਦਾ ਭਾ ਲੱਭਣ ਡਿਆ। ਜੇ ਕੋਈ ਰਾਸ਼ਨ ਪਾਣੀ ਆਉਂਦਾ ਉਹ ਵੀ ਲੈ ਲੈਣਗੇ, ਕੋਈ ਮਾੜੀ ਗੱਲ ਨਹੀਂ ਕਿ ਅਸੀਂ ਦੇਣ ਵੀ ਡਏ, ਕੋਈ ਇਹੋ ਜਿਹੀ ਗੱਲ ਨਹੀਂ।
ਪਿਛਲੇ ਬੰਨ੍ਹ ਤੇ ਹੀ ਇਹ ਗੱਲ ਸਾਹਮਣੇ ਆਈ ਸੀ, ਜਿੱਥੇ ਕਿਸਾਨਾਂ ਵੱਲੋਂ ਡੰਡੇ ਤੱਕ ਦਿਖਾਏ ਗਏ ਨੇ ਮਜ਼ਦੂਰਾਂ ਨੂੰ, ਤਾਂ ਸ਼ਿਕਾਇਤ ਕੀਤੀ ਗਈ ਹੈ ਮਜ਼ਦੂਰਾਂ ਵੱਲੋਂ ਕਿ ਅਸੀਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੋਂ ਬੇਨਤੀ ਕਰਦੇ ਹਾਂ ਕਿ ਆਖਰ ਸਾਡਾ ਕੌਣ ਹੈ?
ਮੈਂ ਉਹਨਾਂ ਦਾ ਹੀ ਹਾਂ, ਮੈਂ ਕਿਹਨਾਂ ਦਾ ਵਾਂ? ਉਹਨਾਂ ਨੂੰ ਹੁਣ ਮੈਂ ਉੱਧਰ ਜਾਣਾ, ਉਹਨਾਂ ਨੂੰ ਦੇ ਕੇ ਅੱਗੇ ਜਾਵਾਂਗੇ, ਕਿਸੇ ਗੱਲ ਦੀ ਫਿਕਰ ਨਾ ਕਰੋ।
ਜਿਹੜੇ ਲੋਕ ਅਜਿਹਾ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਤਾੜਨਾ?
ਪਿੰਡ ਪਿੰਡ ਜਾ ਕੇ ਜਿਹੜਾ ਬੰਦਾ ਨੁਕਸਾਨ ਵਾਲਾ ਵਾ, ਜਿਹਦਾ ਨੁਕਸਾਨ ਹੋਇਆ, ਉਹਨੂੰ ਬੰਦੇ ਨੂੰ ਸਿੱਧਾ ਦਾਨ ਦਾ ਵੀ ਤਾਂ ਫਾਇਦਾ ਜੇ ਟਿਕਾਣੇ ਦਿਓ, ਜੇ ਰਾਹ 'ਚ ਲਾ ਗਏ ਉਹ ਤੁਹਾਡਾ ਕਾਹਦਾ ਦਾਨ ਆ?
ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ, ਮਜ਼ਦੂਰਾਂ ਦਾ ਕੰਮ ਬੰਦ ਰਹਿੰਦਾ ਹੈ ਤੇ ਉਹਨਾਂ ਦੇ ਵਾਸਤੇ ਕੀ ਕੀਤਾ ਜਾਵੇ? ਦੋਸਤੋ, RPD24 ਤੇ ਤੁਹਾਡਾ ਸਵਾਗਤ ਹੈ। ਹੜ੍ਹ ਦੇ ਨਾਲ ਪੰਜਾਬ ਦੀ ਜਨਤਾ ਜੂਝ ਰਹੀ ਹੈ। ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਪਾਣੀ ਨੇ ਫਸਲਾਂ ਨੂੰ ਡੋਬਿਆ ਹੋਇਆ ਹੈ ਔਰ ਲੋਕ ਇਸ ਵਕਤ ਹੜ੍ਹਾਂ ਦੀ ਮਾਰ ਹੇਠ ਨੇ। ਇਸ ਵਕਤ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ ਔਰ ਤੁਸੀਂ ਦੇਖ ਸਕਦੇ ਹੋ, ਰਾਹਤ ਸਮੱਗਰੀ ਲੈ ਕੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਪਿੰਡ ਮੁੱਠਿਆਂਵਾਲੀ ਦੇ ਨਜ਼ਦੀਕ ਪਹੁੰਚੇ ਨੇ। ਇਹ ਧੁੱਸੀ ਬੰਨ੍ਹ ਹੈ, ਜਿੱਥੇ ਲੋੜਵੰਦ ਜਿਹੜੇ ਪਰਿਵਾਰ ਨੇ, ਪੀੜਤ ਪਰਿਵਾਰ ਨੇ, ਉਹ ਇਸ ਵਕਤ ਮੌਜੂਦ ਨੇ। ਮੰਤਰੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਔਰ ਜਾਣਦੇ ਹਾਂ ਕਿ ਆਖਰ ਉਹਨਾਂ ਦਾ ਕੀ ਕਹਿਣਾ ਹੈ।
ਐਸੀ ਗੱਲ ਤੋਂ ਹੀ ਆ ਜਿਹੜੀ ਕੱਲ੍ਹ।
ਮੰਤਰੀ ਸਾਹਿਬ, ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਇਹ ਸਾਡੇ ਭਰਾ ਆ ਤੇ ਬਿਪਤਾ ਦਾ ਸਮਾਂ ਆ।
ਅਸੀਂ ਕੋਈ ਇਹ ਨਹੀਂ ਵੀ ਬੜਾ ਵੱਡਾ ਅਹਿਸਾਨ ਆ, ਕੋਈ ਅਹਿਸਾਨ ਨਹੀਂਗਾ, ਬਾਬੇ ਨਾਨਕ ਦੀ ਮਿਹਰ ਆ, ਬਾਬੇ ਨਾਨਕ ਦੀ ਮਿਹਰ ਨਾਲ ਹੀ ਸਾਰਾ ਕੁਝ ਹੋਣ ਡਿਆ। ਇਹ ਅੱਜ ਪਹਿਲਾਂ ਚਲੋ ਅਸੀਂ ਆਪਦੇ ਕੋਲੋਂ ਵੀ ਸਾਡੇ ਸਰਪੰਚ ਵੀ ਕਰਦੇ ਰਹੇ ਆ। ਅੱਜ ਸਾਡੇ ਚੇਅਰਮੈਨ ਨੇ ਨਰਿੰਦਰ ਸ਼ੇਰਗਿੱਲ, ਮਿਲਕ ਪਲਾਂਟ ਵੇਰਕਾ ਦੇ ਪੰਜਾਬ ਦੇ, ਆ ਜਿਹੜਾ ਟਰੱਕ ਉਹਨਾਂ ਵੱਲੋਂ ਆਇਆ, ਇੱਕ ਅੱਗੇ ਵੀ ਆਇਆ ਵਾ ਟਰਾਲਾ, ਉਹ ਵੀ ਅਸੀਂ ਸਰਕਾਰੀ ਤੌਰ ਤੇ ਸਾਡੇ ਮਿਲਕ ਪਲਾਂਟ ਵੇਰਕੇ ਦੇ ਇੱਥੋਂ ਸਾਡੇ ਜਲੰਧਰ ਵਾਲੇ ਦਫ਼ਤਰ ਤੋਂ ਆਇਆ। ਜਿਹੜਾ ਆ ਸਾਡਾ ਭਰਾ ਆ ਮਨਜੀਤ ਸਿੰਘ, ਇਹ ਕਰਿਆਨੇ ਦਾ ਸੌਦਾ ਕਿੱਟਾਂ ਲੈ ਕੇ ਆਇਆ। ਜਿਹੜਾ ਬੰਦਾ ਜਿਹੜਾ ਸਮਾਨ ਲੈ ਕੇ ਆਉਂਦਾ, ਉਹਦਾ ਜ਼ਿਕਰ ਕਰਨਾ ਵੀ ਬਣਦਾ। ਜਿਹੜਾ ਬੰਦਾ ਵੇਖੋ ਕੋਈ ਨੁਕਸਾਨ ਹੋਇਆ, ਹੜ੍ਹ ਆਇਆ, ਉਹਦਾ ਫਸਲ ਵੀ ਬਰਬਾਦ ਹੋ ਗਿਆ, ਉਹਦਾ ਘਰ ਵੀ, ਕਈਆਂ ਦੇ ਘਰ ਵੀ ਵੇਚਿਆ, ਉਹਨਾਂ ਨੂੰ ਤੇ ਦੋਹਰੀ ਮਾਰ ਵੱਜ ਗਈ ਆ। ਤੇ ਉਹਨਾਂ ਪਰਿਵਾਰਾਂ ਦੀ ਜਿਹੜੇ ਭਰਾ ਬਾਂਹ ਫੜਦੇ ਆ, ਅਸਲ ਲੰਗਰ ਹੀ ਇਹੋ ਆ। ਕਈ ਲੋਕ ਬੈਰੀਅਰ ਲਾ ਲਾ ਕੇ ਤੇ ਸਪੀਡ ਬ੍ਰੇਕਰ ਲਾ ਲਾ, ਲੱਕੜਾਂ ਲਾ ਲਾ, ਧੱਕੇ ਨਾਲ ਡੱਕ ਡੱਕ ਕੇ ਲੰਗਰ ਖਵਾਉਂਦੇ ਆ। ਉਹ ਲੰਗਰ ਨੂੰ ਆਹ ਲੰਗਰ ਵਧੀਆ ਵਾ, ਕਿਉਂਕਿ ਇਹਨਾਂ ਲੋਕਾਂ ਨੂੰ ਅੱਜ ਲੋੜ ਹੈ। ਉਹ ਤੇ ਰੱਜਿਆਂ ਨੂੰ ਰਜਾਈ ਜਾਓ, ਕਈ ਥਾਈਂ ਅੱਧੇ ਅੱਧੇ ਕਿਲੋਮੀਟਰ ਤੇ ਲੋਕਾਂ ਲੰਗਰ ਲਾਏ ਹੁੰਦੇ ਆ। ਅੱਜ ਇੱਥੇ ਉਹਨਾਂ ਲੰਗਰ ਵਾਲਿਆਂ ਨੂੰ ਇੱਥੇ ਆ ਕੇ ਇਹਨਾਂ ਕਿਸਾਨ ਭਰਾਵਾਂ ਦੀ ਮਦਦ ਕਰਨ ਦੀ ਲੋੜ ਹੈ।
ਮੰਤਰੀ ਸਾਹਿਬ, ਇੱਕ ਗੱਲ ਸਾਹਮਣੇ ਆਈ ਹੈ ਵੇਖਣ ਦੇ ਵਿੱਚ ਕਿ ਮਜ਼ਦੂਰ ਵਰਗ ਹੈ, ਮਜ਼ਦੂਰ ਵਰਗ ਦਾ ਵੀ ਕੰਮ ਬੰਦ ਹੋ ਚੁੱਕਾ ਹੈ। ਲਾਗਲੇ ਲਾਗਲੇ ਜਿੰਨੇ ਪਿੰਡ ਹੈ, ਇੱਥੋਂ ਦੇ ਮਜ਼ਦੂਰ ਵਰਗ ਦਾ ਕੰਮ ਬੰਦ ਹੋ ਚੁੱਕਾ ਹੈ। ਪਰ ਜਦੋਂ ਰਾਹਤ ਸਮੱਗਰੀ ਲੈਣ ਮਜ਼ਦੂਰ ਵਰਗ ਆਉਂਦਾ ਹੈ, ਉਹਨਾਂ ਦੇ ਨਾਲ ਕਿਸਾਨਾਂ ਵੱਲੋਂ ਦੁਰਵਿਵਹਾਰ ਕੀਤਾ ਜਾਂਦਾ, ਉਹਨਾਂ ਨੂੰ ਬੁਰਾ ਭਲਾ ਬੋਲਿਆ ਜਾਂਦਾ ਹੈ। ਉਸ ਬਾਰੇ ਕੀ ਕਹੋਗੇ?
ਨਹੀਂ, ਕਿਸੇ ਨਾਲ ਨਹੀਂ ਬੁਰਾ ਬੋਲਣ ਦੀ। ਹੁਣ ਇਹਨਾਂ ਕਿਹਾ 150 ਬੋਰੀ ਚਾਹੀਦੀ ਆ।
ਸਾਡੇ ਕੋਲ ਪਿਛਲੇ ਬੰਨ੍ਹ ਤੇ ਇਸ ਹੋਇਆ।
ਗੱਲ ਸੁਣ ਲਓ, ਜਿੰਨਾ ਚਿਰ ਤੇ ਹੁੰਦਾ ਮੈਂ ਮੌਕੇ ਤੇ, ਮੈਂ ਤਾਂ ਨਹੀਂ ਕਿਸੇ ਨਾਲ ਵੀ ਕੋਈ ਵਿਤਕਰਾ ਹੋਣ ਦਿੰਦਾ ਤੇ ਨਾ ਕਿਸੇ ਨੂੰ ਕੋਈ ਧੱਕਾ ਹੀ ਮਾਰਦਾ ਮੇਰੇ ਸਾਹਮਣੇ। ਹੁਣ ਇਹਨਾਂ ਰਾਮ ਸਿੰਘ ਵਾਲਿਆਂ ਆਖਿਆ ਵੀ 150 ਬੋਰੀ ਸਾਨੂੰ ਚਾਹੀਦੀ ਆ, ਇਹਨਾਂ ਨੂੰ ਆਖਿਆ ਖੋਲੋ ਡਾਲਾ ਤੇ 150 ਬੋਰੀ ਲਾਹ ਲਓ। ਕਿਸੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਜੋ ਭਾਵੇਂ ਕੋਈ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਭਾਵੇਂ ਕੋਈ ਐਸਸੀ ਪਰਿਵਾਰ ਆ, ਭਾਵੇਂ ਕੋਈ ਬੀਸੀ ਆ, ਭਾਵੇਂ ਕੋਈ ਜਨਰਲ, ਜਦੋਂ ਹੜ੍ਹ ਆਉਂਦੇ ਆ ਭਾਜੀ, ਸਾਰਿਆਂ ਨੂੰ ਮਦਦ ਦੀ ਲੋੜ ਆ। ਇਹ ਕਿਸਾਨ ਭਰਾਵਾਂ ਦੀ ਫਸਲ ਤਬਾਹ ਹੋ ਗਈ, ਬਰਬਾਦ ਹੋ ਗਈ, ਤੇ ਜਿਹੜੇ ਐਸਸੀ ਬੀਸੀ ਆ, ਉਹਨਾਂ ਦੇ ਵੀ ਕੰਮ ਬੰਦ ਹੋ ਗਏ ਆ। ਇਹਨਾਂ ਪਿੰਡਾਂ 'ਚ ਉਹਨਾਂ ਨੂੰ ਕਿਹੜੀ ਵਿਚਾਰਿਆਂ ਨੂੰ ਦਿਹਾੜੀ ਦਾ ਭਾ ਲੱਭਣ ਡਿਆ। ਜੇ ਕੋਈ ਰਾਸ਼ਨ ਪਾਣੀ ਆਉਂਦਾ, ਉਹ ਵੀ ਲੈ ਲੈਣਗੇ, ਕੋਈ ਮਾੜੀ ਗੱਲ ਨਹੀਂ ਕਿ ਅਸੀਂ ਦੇਣ ਵੀ ਦਏ, ਕੋਈ ਇਹੋ ਜਿਹੀ ਗੱਲ ਨਹੀਂ।
ਪਿਛਲੇ ਬੰਨ੍ਹ ਤੇ ਹੀ ਇਹ ਗੱਲ ਸਾਹਮਣੇ ਆਈ ਸੀ, ਜਿੱਥੇ ਕਿਸਾਨਾਂ ਵੱਲੋਂ ਡੰਡੇ ਤੱਕ ਦਿਖਾਏ ਗਏ ਨੇ ਮਜ਼ਦੂਰਾਂ ਨੂੰ, ਤਾਂ ਸ਼ਿਕਾਇਤ ਕੀਤੀ ਗਈ ਹੈ ਮਜ਼ਦੂਰਾਂ ਵੱਲੋਂ ਕਿ ਅਸੀਂ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਤੋਂ ਬੇਨਤੀ ਕਰਦੇ ਹਾਂ ਕਿ ਆਖਰ ਸਾਡਾ ਕੌਣ ਹੈ?
ਮੈਂ ਉਹਨਾਂ ਦਾ ਹੀ ਹਾਂ, ਮੈਂ ਕਿਹਨਾਂ ਦਾ ਵਾਂ? ਉਹਨਾਂ ਨੂੰ ਹੁਣ ਮੈਂ ਉੱਧਰ ਜਾਣਾ, ਉਹਨਾਂ ਨੂੰ ਦੇ ਕੇ ਅੱਗੇ ਜਾਵਾਂਗੇ, ਕਿਸੇ ਗੱਲ ਦੀ ਫਿਕਰ ਨਾ ਕਰੋ।
ਜਿਹੜੇ ਲੋਕ ਅਜਿਹਾ ਕਰਦੇ ਨਜ਼ਰ ਆਉਂਦੇ ਨੇ, ਉਹਨਾਂ ਨੂੰ ਕੀ ਤਾੜਨਾ?
ਨਹੀਂ, ਉਹਨਾਂ ਨੂੰ ਸਮਝਾਵਾਂਗੇ, ਉਹ ਵੀ ਸਾਡੇ ਭਰਾ ਆ। ਇੱਥੇ ਕਿਸੇ ਨਹੀਂ ਕੀਤਾ। ਜੇ ਕੋਈ ਹੈਗੀ ਇਹੋ ਜਿਹੀ ਗੱਲ, ਉਹਨਾਂ ਨੂੰ ਸਮਝਾਵਾਂਗੇ ਵੀ ਆਪਸ ਵਿੱਚ ਭਾਈਚਾਰਾ ਰੱਖੋ, ਪਿਆਰ ਰੱਖੋ। ਜਿਹੜੇ ਐਸਸੀ ਸਿੰਘ ਨੇ ਜਾਂ ਬੀਸੀ ਨੇ ਜਾਂ ਜਨਰਲ ਨੇ, ਆਪਾਂ ਨਹੁੰ ਮਾਸ ਦਾ ਰਿਸ਼ਤਾ ਆ, ਆਪਣਾ ਪਿਆਰ ਆ।
ਕੱਲ੍ਹ ਨੂੰ ਫਸਲਾਂ ਵੱਢਣੀਆਂ, ਮੁੜ ਕੇ ਫੇਰ ਫਸਲਾਂ ਬੀਜਣੀਆਂ, ਉਹ ਇਹਨਾਂ ਭਰਾਵਾਂ ਹੀ ਨਾਲ ਹੋ ਕੇ ਬੀਜਾਉਣੀਆਂ। ਮੁੜ ਕੇ ਝੋਨੇ ਲੱਗਣੇ, ਇਹਨਾਂ ਭਰਾਵਾਂ ਹੀ ਝੋਨੇ ਲਾਉਣੇ ਆ। ਇੱਕੋ ਪਰਿਵਾਰ ਨੇ, ਕੋਈ ਫਰਕ ਥੋੜ੍ਹਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਜੇ ਕੋਈ ਹੈਗੀ ਉਹ ਆਪਾਂ ਦੂਰ ਕਰਦਾਂ, ਕੋਈ ਗੱਲ ਨਹੀਂ।
ਮੰਤਰੀ ਸਾਹਿਬ, ਪਾਣੀ ਦੀ ਐਗਜ਼ੈਕਟ ਸਥਿਤੀ ਕੀ ਹੈ ਇਸ ਵਕਤ?
ਰਾਤ ਜਿਹੜਾ ਸੀ 3,06,000 ਕਿਊਸਿਕ ਦੇ ਲਗਭਗ ਹੀ ਪਾਣੀ, ਤੇ ਹੁਣ ਕੁਝ ਵਧਿਆ ਵਾ, ਲਗਭਗ 3.5 ਲੱਖ ਕਿਊਸਿਕ ਦੇ ਲਾਗੇ ਬੰਨੇ ਆ ਪਾਣੀ। ਇਹ ਚੱਕਰ ਇਹ ਆ, ਜਿੰਨਾ ਚਿਰ ਪਿੱਛੋਂ ਨਹੀਂ ਨਾ ਬਰਸਾਤ ਹਟਦੀ, ਹਿਮਾਚਲ 'ਚ, ਜੰਮੂ ਕਸ਼ਮੀਰ 'ਚ, ਹੋਰ ਵੀ ਜਿੱਥੇ ਵੀ ਪਿੱਛੇ ਪੈਂਦੀ ਪਈ, ਉੱਧਰੋਂ ਪੰਜਾਬ 'ਚ ਵੀ ਕਈ ਥਾਈਂ ਬਾਰਿਸ਼ ਹੋਈ ਜਾਂਦੀ ਆ। ਬਾਰਿਸ਼ ਰੁਕੂਗੀ ਤੇ ਪਾਣੀ ਦਾ ਲੈਵਲ ਘਟਣਾ ਤੇ ਫਿਰ ਪਾਣੀ ਰੁਕਣਾ। ਚਲੋ ਪਰਮਾਤਮਾ ਅੱਗੇ ਸਾਰਿਆਂ ਨੂੰ ਬੇਨਤੀ ਆ, ਸਾਰੇ ਭਰਾ ਖੜ੍ਹੇ ਆ, ਅਰਦਾਸ ਬੇਨਤੀ ਕਰੀਏ ਸਾਰੇ ਜਣੇ, ਜਪਜੀ ਸਾਹਿਬ, ਸੁਖਮਨੀ ਸਾਹਿਬ ਦੇ ਪਾਠ ਕਰੀਏ ਪੰਜ ਪੰਜ ਸਾਰੇ ਜਣੇ ਨਾਲ, ਮਹਾਰਾਜ ਅੱਗੇ ਅਰਦਾਸ ਕਰੀਏ। ਅਰਦਾਸ 'ਚ ਬੜੀ ਤਾਕਤ ਹੁੰਦੀ ਆ। ਬੜਾ ਨੁਕਸਾਨ ਹੋ ਗਿਆ ਵਾ। ਹੁਣ ਤੇ ਲਗਭਗ ਆ ਬੰਨ੍ਹ ਤੋਂ ਮੇਰੇ ਹਿਸਾਬ ਨਾਲ 4-5, 5 ਕੁ ਫੁੱਟ ਹੀ ਪਾਣੀ ਨੀਵਾਂ ਰਹਿ ਗਿਆ।
ਕਈ ਕਹਿੰਦੇ ਤਿੰਨ ਤਿੰਨ ਹੀ ਆ।
ਕਈ ਥਾਈਂ 3 ਫੁੱਟ ਆ, ਕਿਤੇ ਪਿੱਛੇ ਜੇ ਚੱਲ ਜਾਈਏ ਜਿੱਥੋਂ ਪਾਣੀ ਪੈਂਦਾ ਸ਼ੁਰੂ ਚੋਂ, ਉੱਥੇ ਤੇ ਕਈ ਥਾਈਂ 2 ਫੁੱਟ ਵੀ ਆ। ਤੇ ਹੁਣ ਤੇ ਕੁਦਰਤ ਮਿਹਰ ਹੀ ਕਰੇ, ਇਹੋ ਅਰਦਾਸ ਬੇਨਤੀ ਆ।
ਵੱਧ ਸਕਦਾ ਪਾਣੀ?
ਨਹੀਂ, ਅਸੀਂ ਤੇ ਆਹਨੇ ਆ ਵੀ ਮੀਂਹ ਹਟ ਜੇ ਤੇ ਪਾਣੀ ਘਟੇ। ਹੁਣ ਵਧਣ ਦੇ ਉਤਰਾ ਆਸਾਰ ਨਹੀਂ ਗੇ। ਬਾਰਿਸ਼, ਮੈਨੂੰ ਉਮੀਦ ਹੈ ਵੀ ਮਹਾਰਾਜ ਮਿਹਰ ਹੀ ਕਰੂਗਾ, ਹੁਣ ਗਾਂਹ ਨਹੀਂ ਵੱਧਦਾ ਪਾਣੀ।
ਕੁਝ ਪਰਿਵਾਰਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਪਰਿਵਾਰਕ ਜੀਅ ਪਾਣੀ ਦੇ ਵਿੱਚ ਫਸੇ ਹੋਏ ਨੇ, ਪਰ ਬੋਟਾਂ ਦੀ ਘਾਟ ਕਰਕੇ ਉਹਨਾਂ ਨੂੰ, ਕਿਸ਼ਤੀਆਂ ਦੀ ਘਾਟ ਕਰਕੇ ਉਹਨਾਂ ਨੂੰ ਜਿਹੜਾ ਵਾ ਬਾਹਰ ਨਹੀਂ ਲਿਆਂਦਾ ਜਾ ਸਕਿਆ।
ਕਿਸ਼ਤੀਆਂ ਵਾਧੂ ਆ। ਮੈਂ ਤੇ ਆਪ ਸਾਰੀਆਂ ਬਾਈਕਾਂ ਦੇ ਅੰਦਰ ਤੱਕ ਗਏ ਆ ਤੇ ਉਹ ਆਪ ਭੈਣ ਭਰਾ ਜਿਹੜੇ ਆਂਹਦੇ ਆ ਵੀ ਸਾਡੇ ਪਸ਼ੂ ਆ, ਸਾਡਾ ਕੀਮਤੀ ਸਮਾਨ ਆ, ਅਸੀਂ ਨਹੀਂ ਆਉਣਾ। ਕੋਈ ਗੱਲ ਨਹੀਂ, ਬੱਚੇ ਤਕਰੀਬਨ ਸਾਰੇ ਭੈਣਾਂ ਭਰਾਵਾਂ ਦੇ ਜਿਹੜੇ ਆ ਉਹ ਬਾਹਰ ਆ ਗਏ ਆ ਤੇ ਜਿਹੜੇ ਸਿਆਣੇ ਆ ਵਿੱਚ ਬਜ਼ੁਰਗ ਨੇ, ਉਹ ਆਪ ਆਪਦੀ ਮਰਜ਼ੀ ਨਾਲ ਬੈਠੇ। ਅਸੀਂ ਤੇ ਬਥੇਰਾ ਆਖਿਆ ਵੀ ਆ ਜਾਓ ਬਾਹਰ ਯਾਰ, ਪਰ ਉਹ ਆਉਂਦੇ ਨਹੀਂ ਗੇ ਵੀ ਪਸ਼ੂ ਉੱਥੇ ਆ, ਸਾਡਾ ਕੀਮਤੀ ਸਮਾਨ ਉੱਥੇ ਆ, ਆ ਕੇ ਕੀ ਕਰਾਂਗੇ।
ਕਈ ਜਗ੍ਹਾ ਤੇ ਇਹ ਵੀ ਗੱਲ ਸਾਹਮਣੇ ਨਜ਼ਰ ਆਈ ਹੈ ਸੋਸ਼ਲ ਮੀਡੀਆ ਤੇ, ਕਈ ਤੁਸੀਂ ਵੀਡੀਓ ਦੇਖੀਆਂ ਹੋਣੀਆਂ ਕਿ ਲੋਕ ਇਹ ਕਹਿੰਦੇ ਨਜ਼ਰ ਆਏ ਨੇ ਕਿ ਜਿਹੜੇ ਮੋਹਤਬਰ ਵਿਅਕਤੀ ਨੇ ਉਹ ਰਾਹਤ ਸਮੱਗਰੀ ਆਪਣੇ ਕੋਲ ਇਕੱਠੀ ਕਰ ਲੈਂਦੇ ਨੇ, ਜਦ ਕਿ ਅਸਲ ਜਿਹੜੇ ਲੋੜਵੰਦ ਉਹਨਾਂ ਤੱਕ ਰਾਹਤ ਸਮੱਗਰੀ ਨਹੀਂ ਪਹੁੰਚ ਰਹੀ।
ਸਾਡੀ ਤੇ ਅਸੀਂ ਤੇ ਹੁਣ ਤੱਕ ਜਿੰਨੀ ਆਈ ਆ ਨਾ ਰਾਹਤ ਸਮੱਗਰੀ, ਸਾਰੀ ਦੀ ਸਾਰੀ ਇੱਥੇ ਲਾਹ ਕੇ, ਇੱਥੇ ਵੰਡ ਕੇ, ਕਿਸੇ ਮੋਹਤਬਰ ਕੋਲ ਨਹੀਂ ਦੇਈਦੀ। ਆਵੇ ਆ ਸਾਰੇ ਭਰਾ ਖਲੋਤੇ ਆ, ਇੱਥੇ ਹੀ ਵੰਡ ਜਾਣੀ ਆ। ਬਾਕੀ ਜਿਹੜੇ ਕਈ ਦਾਨੀ ਸੱਜਣ ਆਉਂਦੇ ਆ, ਉਹਨਾਂ ਨੂੰ ਮੈਂ ਜ਼ਰੂਰ ਬੇਨਤੀ ਕਰਦਾ ਵੀ ਉਹ ਕਈ ਵਾਰ ਨਾ ਜਿਹੜੇ ਜਾਮ ਜੂਮ ਲੱਗਾ ਹੁੰਦਾ, ਕਿਉਂਕਿ ਆ ਬੰਨ੍ਹ ਵਾਲੀ ਜਗ੍ਹਾ ਭੀੜੀ ਆ, ਥੋੜ੍ਹੀ ਟਾਈਟ ਆ, 10 ਫੁੱਟ ਦੀ ਸੜਕ ਆ, ਕਿਤੇ 2-2 ਫੁੱਟ ਬਰਮ ਆ, ਕਿਤੇ ਘੱਟ ਆ, ਆਪਸ 'ਚ ਕ੍ਰੋਸ ਨਹੀਂ ਹੁੰਦੀਆਂ ਚੀਜ਼ਾਂ, ਤੇ ਉਹ ਇਸ ਚੀਜ਼ ਨੂੰ ਵੇਖ ਕੇ ਕਿਰਾਂ ਪਿੱਛੇ ਲਾਹ ਜਾਂਦੇ ਇੱਕੇ ਥਾਂ ਤੇ। ਉਹ ਇੱਕੇ ਥਾਂ ਤੇ ਨਾ ਲਾਉਣ, ਉਹ ਆਪਦੇ ਹੱਥੀਂ ਆ ਕੇ ਜਿਹੜੇ ਲੋੜਵੰਦ ਪਰਿਵਾਰ ਨੇ, ਜਿਹੜੇ ਵੇਖੋ ਪਿੰਡ ਦੇ ਹੁੰਦੇ ਨਾ ਨੁਮਾਇੰਦੇ ਆ, ਤਕਰੀਬਨ ਹੀ ਉਹਨਾਂ ਨੂੰ ਪਤਾ ਹੁੰਦਾ ਹੋਣਾ ਰਾਮ ਸਿੰਘ ਵਾਲੇ ਪਿੰਡ ਖੜ੍ਹੇ ਆ, ਤੇ ਜਿਹੜੇ ਵਿਚਾਰੇ ਹੜ੍ਹ ਪੀੜਤ ਆ, ਉਹ ਆ ਕੇ ਆਵੇ ਆ ਸਾਰੇ ਖਲੋਤੇ ਆ। ਤੇ ਮੈਂ ਤੇ ਕਹਿੰਦਾ ਪਿੰਡ ਪਿੰਡ ਜਾ ਕੇ ਜਿਹੜਾ ਬੰਦਾ ਨੁਕਸਾਨ ਵਾਲਾ ਵਾ, ਜਿਹਦਾ ਨੁਕਸਾਨ ਹੋਇਆ, ਉਹਨੂੰ ਬੰਦੇ ਨੂੰ ਸਿੱਧਾ ਦਾਨ ਦਾ ਵੀ ਤਾਂ ਫਾਇਦਾ ਜੇ ਟਿਕਾਣੇ ਦਿਓ, ਜੇ ਰਾਹ 'ਚ ਲਾ ਗਏ ਉਹ ਤੁਹਾਡਾ ਕਾਹਦਾ ਦਾਨ ਆ?
ਬਹੁਤੇ ਬੰਦੇ ਜਿਹੜੇ ਆ ਨਾ ਰਾਹ 'ਚ ਲੁਹਾਉਣ ਵਾਲੇ, ਉਹ
ਤੇ ਕੋਈ ਨਹੀਂ ਭੁੱਲਰ ਸਾਹਿਬ, ਲਈ ਜਾਂਦੇ ਹੋ, ਇਹ ਨਿਕਲਣੇ ਬੜੇ ਮੋਟੇ ਆ ਮੁੜ ਕੇ।
ਉਹ 75 ਪੈਸੇ ਖੁਰਦ ਬੁਰਦ ਹੁੰਦਾ, 25 ਕੁ ਪੈਸੇ ਗਾਂਹ ਪਹੁੰਚਦਾ। ਉਹ 25 ਪੈਸੇ ਨਾਲ ਫੋਟੋ ਫਾਟੋ ਪੈ ਜਾਂਦੀ ਆ, ਬਾਕੀ 75 ਪੈਸੇ ਖੁਰਦ ਬੁਰਦ ਹੁੰਦਾ। ਸਾਡਾ ਤੇ ਵੇਖੋ ਇਹ ਹਿਸਾਬ ਆ, ਜਿਵੇਂ ਸਮਾਨ ਆਉਂਦਾ, ਜਿਹੜਾ ਬੰਦਾ ਲੈ ਕੇ ਆਉਂਦਾ ਨਾ, ਉਹਨੂੰ ਆਖੀਦਾ ਤੈਨੂੰ ਜਾਣ ਨਹੀਂ ਦੇਣਾ, ਵੰਡਾ ਕੇ ਫੇਰ ਗੱਡੀ ਲੈ ਕੇ ਜਾਣ ਦਈਦੀ, ਉਹ ਆਉਣ ਹੀ ਜਾਣ ਦਈਦੀ। ਤੇ ਉਹ ਕਈ ਵਾਰ ਬੰਦੇ ਕਹਿ ਦੇਣਗੇ ਤੁਸੀਂ ਡੰਪ ਕਰਾ ਲਓ, ਮੈਂ ਕਹਿ ਦੇਣਾ ਵੀ ਭਾਊ ਡੰਪ ਬਿਲਕੁਲ ਨਹੀਂ ਕਰਨਾ, ਤੁਸੀਂ ਆਪਦੇ ਹੱਥੀਂ ਵੰਡ ਕੇ ਅਗਲੇ ਨੂੰ ਪਤਾ ਹੋਵੇ ਵੀ ਜੇ ਮੇਰੀ ਚੀਜ਼ ਆਈ ਆ ਤੇ ਉਹ ਟਿਕਾਣੇ ਲੱਥੀ ਆ, ਲੋਕਾਂ ਦੇ ਘਰਾਂ 'ਚ ਗਈ ਆ, ਬੰਦਿਆਂ ਦੇ ਮੂੰਹ 'ਚ ਪਈ ਆ। ਜੇ ਫੀਡ ਆਈ ਆ ਜਾਂ ਕੋਈ ਪੱਠੇ ਆਏ ਜਾਂ ਸਾਈਲੇਜ ਆਇਆ, ਉਹ ਪਸ਼ੂਆਂ ਦੇ ਮੂੰਹ 'ਚ ਪਿਆ। ਤੇ ਫਾਇਦਾ ਤਾਂ ਹੀ ਆ ਦਾਨ ਕਰਨ ਦਾ ਜੇ ਟਿਕਾਣੇ ਲੱਗੇ। ਉਹ ਦਾਨ ਕਰਨ ਦਾ ਕੀ ਫਾਇਦਾ ਜੇ ਰਾਹ 'ਚ ਲਾਹ ਗਏ, ਉਹ ਕੀ ਪਤਾ ਕਿੱਥੇ ਜਾਣਾ, ਕਿੱਥੇ ਨਹੀਂ ਜਾਣਾ, ਕਿੰਨੇ ਵੇਚ ਲੈਣਾ, ਕਿੰਨੇ ਟਿਕਾਣੇ ਲਾ ਦੇਣਾ।
ਕਿਸਾਨਾਂ ਦੇ ਮੁਆਵਜ਼ੇ ਦਾ ਕੀ ਪ੍ਰੋਸੀਜਰ ਰਹੇਗਾ ਸਰਕਾਰ ਵੱਲੋਂ?
ਦੇਖੋ, ਜਿਹੜਾ ਮੁਆਵਜ਼ਾ ਨਾ, ਅਜੇ ਤੇ ਸਮਾਂ ਆ ਇਹਨਾਂ ਦੀ ਬਾਂਹ ਫੜਨ ਦਾ। ਮੁਆਵਜ਼ੇ ਮੂਵਜ਼ੇ ਜਿਹੜੇ ਪੈਣੇ, ਉਹ ਤੇ ਪਾਣੀ ਲੱਥੇ ਤੋਂ ਪੈਣੇ ਆ। ਉਹ ਗਰਦੌਰੀ ਹੋਣੀ ਆ, ਉਹਦੇ ਬਾਅਦ ਜ਼ਮੀਨਾਂ ਦਾ ਹਿਸਾਬ ਲਾਉਣਾ, ਜਿਹੜੀਆਂ ਜ਼ਮੀਨਾਂ ਪੁੱਟੀਆਂ ਗਈਆਂ ਜਾਂ ਰੇਤ ਪੈ ਗਈ, ਉਹਦੇ 'ਚ ਇਹ ਹੁੰਦਾ ਜਿਹੜੀ ਜ਼ਮੀਨ ਢਹਿੰਦੀ ਆ, ਉਹਨੂੰ ਹੋਰ ਵੱਧ ਮੁਆਵਜ਼ਾ ਮਿਲਣਾ ਹੁੰਦਾ। ਮੁਆਵਜ਼ਾ ਜਿਹੜਾ ਵਾ ਉਹ ਇਕੱਲਾ ਫਸਲ ਮਰੀ ਦਾ ਨਹੀਂ ਹੁੰਦਾ, ਮੁਆਵਜ਼ਾ ਸਪੈਸ਼ਲ ਗਰਦਾਵਰੀ ਹੋਣੀ ਆ, ਜਿਹੜੀਆਂ ਜ਼ਮੀਨਾਂ ਢੱਠੀਆਂ ਉਹਨਾਂ ਜ਼ਮੀਨਾਂ ਦਾ ਖਰਚਾ ਮਿਲਣਾ ਡੀਜ਼ਲ ਦਾ ਸਰਕਾਰ ਵੱਲੋਂ ਪੱਧਰੀ ਕਰਨ ਦਾ। ਇਹ ਜਦੋਂ ਪਾਣੀ ਲੱਥਾ ਅਸਲ ਉਦੋਂ ਹੀ ਮੁਆਵਜ਼ਾ ਪੈਣਾ ਸ਼ੁਰੂ ਹੋਣਾ। ਬਾਕੀ ਇਹ ਆ ਵਾਅਦਾ ਮੇਰੇ ਭਰਾਵਾਂ ਨਾਲ, ਜਿਨ੍ਹਾਂ ਭਰਾਵਾਂ ਦਾ ਨੁਕਸਾਨ ਹੋਇਆ, ਇੱਕ ਇੱਕ ਰੁਪਈਆ ਉਹਨਾਂ ਦੇ ਖਾਤੇ 'ਚ ਪਊ। ਜਿਹੜੀ ਬੰਨੋਂ ਪਰਲੇ ਬੰਨੇ ਨਹੀਂ ਨੁਕਸਾਨ ਹੋਇਆ ਜਿਹਦਾ ਜੀ, ਕਈਆਂ ਦਾ ਬੰਨੋਂ ਪਰਲੇ ਬੰਨੇ ਵੀ ਮਾਰਿਆ ਗਿਆ ਝੋਨਾ, ਜਿੱਥੇ ਮੀਂਹ ਜ਼ਿਆਦਾ ਪਿਆ, ਕਈ ਕਿੱਲੇ ਹੈਗੇ ਇਹੋ ਜਿਹੇ ਜਿਹੜੇ ਡੂੰਘੇ ਡੁੱਬ ਗਏ ਆ, ਖਰਾਬ ਹੋ ਗਏ ਆ, ਉਹਨਾਂ ਦਾ ਪਊ। ਬਾਕੀ ਜਿਨ੍ਹਾਂ ਦਾ ਖਰਾਬ ਨਹੀਂ ਹੋਇਆ ਫਸਲ, ਉਹਨਾਂ ਦਾ 1 ਰੁਪਈਆ ਨਹੀਂ ਪਊਗਾ। ਇੱਧਰਲੇ ਬੰਨੇ ਸਾਰਾ ਹੀ ਤਬਾਹ ਹੋ ਗਿਆ ਝੋਨਾ, ਇੱਕ ਮਰਲਾ ਨਹੀਂ ਬਚਿਆ। ਇਹਨਾਂ ਸਾਰੇ ਭਰਾਵਾਂ ਨਾਲ ਵਾਅਦਾ ਵੀ ਇੱਕ ਇੱਕ ਰੁਪਈਆ ਇਹਨਾਂ ਦੇ ਖਾਤੇ 'ਚ ਪਊਗਾ।
ਲਾਸਟ ਤੇ ਇੱਕ ਸਵਾਲ ਫੇਰ ਮੈਂ ਦੁਹਰਾਉਣਾ ਚਾਹ ਰਿਹਾ ਕਿ ਕਿਸਾਨਾਂ ਨੂੰ ਮੁਆਵਜ਼ਾ ਮਿਲੇਗਾ, ਮਜ਼ਦੂਰਾਂ ਦਾ ਕੰਮ ਬੰਦ ਰਹਿੰਦਾ ਹੈ ਤੇ ਉਹਨਾਂ ਦੇ ਵਾਸਤੇ ਕੀ ਕੀਤਾ ਜਾਵੇ?
ਦੇਖੋ, ਇਹ ਤੇ ਸੈਂਟਰ ਸਰਕਾਰ ਨੂੰ ਸੋਚਣਾ ਚਾਹੀਦਾ ਵਾ, ਨਰੇਗਾ ਲਗਾਤਾਰ ਚਲਾਉਣੀ ਚਾਹੀਦੀ ਆ ਵੀ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਨਰੇਗਾ 'ਚ ਕੰਮ ਮਿਲਦਾ ਰਵੇ, ਉਹ ਨਰੇਗਾ 'ਚ ਕੰਮ ਕਰਦੇ ਰਹਿਣ। ਨੁਕਸਾਨ ਤੇ ਮੈਨੂੰ ਵੀ ਪਤਾ ਵੀ ਮਜ਼ਦੂਰਾਂ ਦਾ ਵੀ ਹੋਇਆ। ਇਹ 'ਚ ਹੁਣ ਬਾਸਮਤੀ ਵੀ ਲੱਗੀ ਸੀ, ਗੰਨਾ ਵੀ ਲਾਇਆ ਸੀ ਲੋਕਾਂ ਨੇ, ਹੋਰ ਕਈ ਫਸਲਾਂ ਸੀ, ਤੇ ਉਹ ਬਾਸਮਤੀ ਮਜ਼ਦੂਰਾਂ ਵੱਢਣੀ ਸੀ, ਕੋਈ 5-6 ਹਜ਼ਾਰ ਕਿੱਲੇ ਦਾ ਉਹਨਾਂ ਨੂੰ ਮਜ਼ਦੂਰੀ ਮਿਲਣੀ ਸੀ ਬਾਸਮਤੀ ਦਾ। ਫਿਰ ਜੇ ਗੰਨਾ, ਗੰਨੇ ਦਾ ਕੋਈ 16-18 ਹਜ਼ਾਰ ਰੁਪਈਆ ਕਿੱਲੇ ਦੀ ਲੇਬਰ ਬਣਨੀ ਸੀ, ਮਜ਼ਦੂਰਾਂ ਦੀ ਮਜ਼ਦੂਰੀ ਵਿਚਾਰਿਆਂ ਦੀ ਮਾਰੀ ਗਈ। ਇਹ ਤੇ ਸੈਂਟਰ ਨੂੰ ਚਾਹੀਦਾ ਵੀ ਜਿਹੜੀ ਨਰੇਗਾ ਸਕੀਮ ਹੈ ਨਾ, ਇਹ ਨਰੇਗਾ ਤਾਂ ਹੀ ਚੱਲਦੀ ਸੀ ਵੀ ਜਿਹੜਾ ਗਰੀਬ ਹੈ ਉਹਦਾ ਚੁੱਲ੍ਹਾ ਚੱਲਦਾ ਰਵੇ। ਸੈਂਟਰ ਵਧੀਕੀ ਬੜੀ ਕਰਨ ਡਿਆ, ਨਰੇਗਾ ਦੀਆਂ ਕਿੰਨੀਆਂ ਸਕੀਮਾਂ ਬੰਦ ਕਰਤੀਆਂ। ਹੁਣ ਇਹ ਜਿਹੜੀ ਆ ਨਰੇਗਾ ਆ, ਉਹ ਵੈਸੇ ਹੀ ਪਿੰਡਾਂ ਦੇ ਵਿੱਚ ਵੈਸੇ ਹੀ ਠੱਪ ਕਰਤੀ, ਕਿਉਂਕਿ ਪਹਿਲੇ ਪੈਸੇ ਨਹੀਂ ਪਾਏ, ਪਿਛਲੇ ਤਿੰਨਾਂ ਤਿੰਨਾਂ ਮਹੀਨਿਆਂ ਦੇ, ਚੌਂ ਚੌਂ ਮਹੀਨਿਆਂ ਦੇ ਪੈਸੇ ਨਹੀਂ ਪਾਏ ਲੇਬਰ ਦੇ ਖਾਤੇ। ਜੇ ਨਰੇਗਾ ਚੱਲਦੀ ਰਹਿੰਦੀ ਤੇ ਗਰੀਬ ਨੂੰ ਤੇ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਹੀ ਨਹੀਂ, ਉਹ ਨਰੇਗਾ 'ਚ ਹੀ ਕੰਮ ਚੱਲੀ ਜਾਣਾ ਸੀ। ਬਾਕੀ ਸਾਡੇ ਪਰਿਵਾਰ ਨੇ, ਅਸੀਂ ਜੇ ਕੋਈ ਲੀਵਰ ਵਾਲਾ ਗਰੀਬ ਪਰਿਵਾਰ ਵੀ ਆਉਂਦਾ, ਉਹਦੇ ਨਾਲ ਕੋਈ ਵਿਤਕਰਾ ਨਹੀਂ ਕੀਤਾ ਜਾਂਦਾ। ਅਸੀਂ ਫੀਡ ਵੀ ਦਿੰਨੇ ਆ, ਰਾਸ਼ਨ ਵੀ ਦੇਈਦਾ, ਜੋ ਚੀਜ਼ ਆਵੇ ਸਾਰਿਆਂ ਨੂੰ ਵੰਡ ਕੇ ਦੇਈਦੀ ਆ।
ਤੁਹਾਡੇ ਵੱਲੋਂ ਕੈਬਨਿਟ ਮੰਤਰੀ ਹੋਣ ਨਾਤੇ ਤੁਹਾਡੇ ਵੱਲੋਂ ਕੇਂਦਰ ਸਰਕਾਰ ਨੂੰ ਕੀ ਸਲਾਹ ਰਹੇਗੀ ਮਜ਼ਦੂਰਾਂ ਪ੍ਰਤੀ?
ਦੇਖੋ, ਕੇਂਦਰ ਨੂੰ ਇਹੋ ਹੀ ਆ ਵੀ ਵੱਡਾ ਪੈਕੇਜ ਦੇਵੇ ਕੇਂਦਰ ਸਰਕਾਰ, ਉਹਦੇ 'ਚ ਕਿਸਾਨਾਂ ਦੀ ਵੀ ਬਾਂਹ ਫੜੇ, ਕਿਸਾਨਾਂ ਦੀ ਵੀ ਬਾਂਹ ਫੜੇ ਤੇ ਨਾਲ ਨਹੀਂ ਚਲੋ ਕੇਂਦਰ ਤੋਂ ਆਪਾਂ ਲੈ ਕੇ ਦੇਣਾ ਹੈ, ਆਪਾਂ ਘਰੋਂ ਥੋੜਾ ਦੇਣਾ ਕੋਈ। ਵੀ ਕੇਂਦਰ ਸਰਕਾਰ ਮਜ਼ਦੂਰਾਂ ਦੀ ਵੀ ਬਾਂਹ ਫੜੇ, ਮਜ਼ਦੂਰਾਂ ਨੇ ਵੀ ਇੱਥੇ ਹੀ ਮਜ਼ਦੂਰੀ ਕਰਨੀ, ਉਹਨਾਂ ਵੀ ਇੱਥੋਂ ਹੀ ਰੋਟੀ ਖਾਣੀ ਹੈ। ਪਹਿਲੀ ਤੇ ਗੱਲ ਜਿਹੜੀ ਨਰੇਗਾ ਹੈ ਉਹ ਹੈਗੀ ਮਜ਼ਦੂਰਾਂ ਵਾਸਤੇ, ਗਰੀਬਾਂ ਵਾਸਤੇ। ਨਰੇਗਾ ਬੰਦ ਹੀ ਨਹੀਂ ਹੋਣੀ ਚਾਹੀਦੀ, ਨਰੇਗਾ ਲਗਾਤਾਰ ਚੱਲਣੀ ਚਾਹੀਦੀ ਆ। ਜਿਹੜਾ 100 ਦਿਨ ਕੰਮ ਹੈ ਨਾ, ਇਹ ਸੈਂਟਰ ਨੂੰ ਘੱਟ ਤੋਂ ਘੱਟ 150 ਦਿਨ ਤੋਂ ਪਲੱਸ ਕਰਨਾ ਚਾਹੀਦਾ ਸਾਲ ਦਾ। 100 ਦਿਨ, 365 ਦਿਨ ਸਾਲ 'ਚ ਹੈ ਤੇ 100 ਦਿਨ ਕੰਮ ਮਿਲਦਾ, ਇਹ ਤੇ ਚਾਹੀਦਾ ਘੱਟੋ ਘੱਟ 150 ਦਿਨ ਮਜ਼ਦੂਰ ਨੂੰ ਕੰਮ ਮਿਲੇ ਤੇ ਉਹਦੀ ਰੋਟੀ ਜਿਹੜੀ ਮਜ਼ਦੂਰ ਦੀ ਉਹ ਲਗਾਤਾਰ ਚੱਲਦੀ ਰਹੇ।
ਧੰਨਵਾਦ ਸੱਜਣ।
ਧੰਨਵਾਦ। ਚਲੋ ਲਵਾਓ ਫਿਰ 150 ਬੋਰੀ।
ਸੋ ਦੋਸਤੋ, ਇਹ ਸਨ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ, ਜੋ ਇਸ ਵਕਤ ਹੜ੍ਹ ਪੀੜਤਾਂ ਵਾਸਤੇ ਰਾਹਤ ਸਮੱਗਰੀ ਲੈ ਕੇ ਪਹੁੰਚੇ ਨੇ। ਤੁਸੀਂ ਦੇਖ ਸਕਦੇ ਹੋ, ਫਿਰ ਦੂਰ ਤੱਕ ਤਸਵੀਰਾਂ ਦਿਖਾ ਦਿਓ ਕਿ ਪਾਣੀ ਦੀ ਮਾਰ ਹੇਠ ਹਜ਼ਾਰਾਂ ਏਕੜ ਫਸਲ ਆਈ ਹੈ ਔਰ ਕਿਸਾਨ ਮਜ਼ਦੂਰ ਦਾ ਇਸ ਵਕਤ ਬੁਰਾ ਹਾਲ ਹੈ। ਘਰ ਡੁੱਬ ਚੁੱਕੇ ਨੇ, ਰੋਟੀ ਜਿਹੜੀ ਆ ਉਹ ਮਿਲ ਨਹੀਂ ਰਹੀ। ਰਾਹਤ ਸਮੱਗਰੀ ਭਾਵੇਂ ਆ ਰਹੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੇ ਗਰੀਬ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਕਿਤੇ ਨਾ ਕਿਤੇ ਕਈ ਵਾਰ ਨਹੀਂ ਪਹੁੰਚ ਪਾ ਰਹੀ, ਜਿਵੇਂ ਕਿ ਕੈਬਨਿਟ ਮੰਤਰੀ ਸਾਹਿਬ ਨੇ ਵੀ ਦੱਸਿਆ ਹੈ। ਮੈਂ ਦਾਨੀ ਸੱਜਣਾ ਨੂੰ ਅਪੀਲ ਕਰਾਂਗਾ ਕਿ ਤੁਸੀਂ ਜਿਹੜੀ ਵੀ ਰਾਹਤ ਸਮੱਗਰੀ ਪਹੁੰਚਾਉਂਦੇ ਹੋ ਉਹ ਜ਼ਰੂਰ ਲੋੜਵੰਦਾਂ ਤੱਕ ਪਹੁੰਚਾਓ। ਦੇਖਦੇ ਰਹੋ ਰੌਣਕ ਪੰਜਾਬ ਦੀ 24। ਮੈਂ ਹਾਂ ਮਨਦੀਪ ਸਿੰਘ ਰਾਜਨ, ਤਰਨਤਾਰਨ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।